ਜੇ ਹੈਗਾ ਤਾਂ ਆਪੀ ਕਾਲੇ ਤੈਨੂੰ ਕੁਛ ਨਹੀਂ ਕਹਿੰਦੇ।
ਗਿਣਤੀ ਮੇਰੀ ਅਫੀਮ ਛੱਡਣ ਦੀ
ਆ ਨਸ਼ੇ ਦਾ ਟੀਕਾ ਲਾ ਕੇ ਡਿੱਗਿਆ ਪਿਆ ਸੀ ਭਾਈ ਆਪਣੇ
ਆ ਲੈ ਆ ਦਿਖਾ
ਦਵਾਈ ਚੱਲ ਰਹੀ ਹੈ ਜੀ।
ਘਰ ਕੋਲੇ ਬੰਦਾ ਦੇਖ।
ਆ ਟੀਕਾ ਇੱਥੇ ਪਿਆ ਸੀ।
ਹੂੰ।
ਹੈਂ, ਕੀ ਕਰਾਂਗੇ ਯਾਰ ਤੁਸੀਂ? ਕਿੱਡਾ ਸਰੀਰ ਆ ਬਾਈ ਬਿੰਦਰ, ਸਰੀਰ ਦੇਖੋ ਇਹਦਾ, ਐਡਾ ਚੌੜਾ ਨੌਜਵਾਨ, ਜਿੰਮ ਲਾਉਣਾ ਓਏ, ਪੰਡਤਾਂ ਦਾ ਮੁੰਡਾ ਹੈ।
ਹਾਂ ਹਾਂ ਪੂਰਾ ਹੈ ਵੀ ਚੰਗੇ ਘਰ ਦਾ ਲੱਗਦਾ।
ਵਧੀਆ ਮੁੰਡਾ ਹੈ,
ਹਾਂ।
ਆ ਰਿਹਾ ਚਾਚਾ ਵਿਚਾਰਾ ਕੋਲੇ ਬੈਠਾ ਹੈ, ਪਿੱਛੇ ਆਇਆ ਤੁਰ ਕੇ ਕਹਿੰਦਾ
ਮੰਡੀ ਸੁਣੋ, ਮੰਡੀ ਦਾ ਮੰਡੀ ਦੀ ਸਭ ਤੋਂ
ਹੂੰ।
ਇਹਨਾਂ ਨੂੰ ਠਾਇਆ ਨਹੀਂ ਇੱਕ ਵਾਰ ਵੀ
ਵੱਡੀ ਹਸਤੀ ਦਾ ਮੁੰਡਾ ਹੈ।
ਹੂੰ।
ਜੀ।
ਸਾਰੋ ਤਕੜੀ ਫਾਰਮ ਹੈ,
ਹਾਂ, ਅੱਛਾ, ਹੁਣ ਇਹ ਦੱਸੋ ਬਾਈ ਕਿਵੇਂ ਇਹਨੂੰ ਲੈ ਜਾ।
ਪਤੰਦਰਾ ਤੂੰ ਇੱਕ ਮਿੰਟ ਬਈ, ਆਉਂਦਾ ਤੈਨੂੰ।
ਇਹਨੂੰ ਲੈ ਕੇ ਵਗ ਜਾਏਗਾ ਤੂੰ ਬਾਈ?
ਹਾਂ, ਲੈ ਜਾ।
ਇਹਦਾ ਖਿਆਲ ਰੱਖਣਾ, ਜੇ ਤੂੰ ਇਲਾਜ
ਹਾਂ,
ਬਾਈ,
ਕਰਾਉਣਾ ਤਾਂ ਦੱਸ।
ਚੱਲ
ਤੁਹਾਡੇ ਪੈਰੀ ਹੱਥ ਲਾਨਾ,
ਮੇਰੇ ਪੈਰੀ ਹੱਥ ਨਾਲ ਪੁੱਤ, ਤੂੰ ਮੇਰੇ ਬੱਚਿਆਂ ਵਰਗਾ ਆ, ਤੂੰ ਜਿੱਥੋਂ ਲੈਣਾ ਆਪਾਂ ਨੂੰ ਮਾਰ ਦਾਂਗੇ।
ਭੋਲੇ ਸ਼ੰਕਰ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਟੀਕਾ ਨਹੀਂ ਲਾਂਦਾ, ਇਕੱਲੀ ਅਫੀਮ
ਬਸ ਚੱਲ
ਭੋਲੇ ਸ਼ੰਕਰ ਦੀ ਚੱਲ ਕਾਹਨੂੰ ਖਾਣੀ ਆ ਤੂੰ ਸੌ ਸ਼ੰਕਰ ਫਿਰ ਆ ਟੀਕਾ ਪੁੱਤ ਤੈਨੂੰ ਤੋੜ ਵੱਜੂਗੀ ਇਹਦੀ, ਤੂੰ ਕਿਉਂ ਸੌਂ ਖਾਨਾ?
ਫੀਮ ਖਾਇਆ ਕਰੋ। ਪੰਡਤਾਂ ਦਾ ਮੁੰਡਾ
ਤੂੰ ਦਵਾਈ ਲੈ,
ਤੋੜਨ ਲੱਗ। ਮੈਂ ਦਵਾਈ ਲੈ ਰਹੀ ਹਾਂ, ਮੇਰੀ ਮੇਰੀ ਮਨੋਜ ਗੋਇਲ ਤੋਂ ਦਵਾਈ ਚੱਲਦੀ ਹੈ।
ਤੂੰ ਯਾਰ ਵਧੀਆ ਥਾਂ ਤੋਂ ਦਵਾਈ ਲੈ ਕੇ ਤੂੰ ਸ਼ੇਰਾ, ਐਡਾ ਤੇਰਾ ਸਰੀਰ ਆ ਯਾਰ। ਓ ਹੋ ਹੋ ਹੋ, ਦੇਖੀ ਆਹ ਦੇਖ ਲਓ ਬਈ ਹਾਲ, ਐਡਾ ਆ ਜੁੱਸਾ ਦੇਖੋ, ਪ੍ਰਦਰ ਦਰਸ਼ਨ ਸਰੀਰ ਹੈ, ਐਡਾ ਚੌੜਾ ਬੰਦਾ ਇੱਥੇ ਐ ਪਿਆ ਟੀਕਾ ਲਗਾ ਐ ਮਗਰਮੱਛ ਵਾਂਗੂ।
ਸਾਰੇ ਸ਼ੌਂਕ ਹੀ ਸਿਗਰਟਾਂ ਸੁਗਟਾਂ ਸਾਰੇ ਲਈ ਫਿਰਦਾ, ਸਿਗਰਟਾਂ ਸੁਗਟਾਂ ਵੀ ਸਾਰਾ
ਨਾ, ਇਹ ਤਾਂ
ਇਹ ਤਾਂ
ਕੁਝ ਲਈ ਫਿਰਦਾ।
ਰਿਵਾਈਟ ਰਿਵਾਈਟ
ਰੈਵੀਟਲ ਲੈ ਕੇ ਆਇਆ ਜਿੰਮ ਵਾਲੇ, ਖਾ ਕੇ ਘਰੇ ਪੈਸੇ ਲੈਂਦੇ ਨੇ ਆ ਚੀਜ਼ਾਂ ਦੇ, ਕਹਿੰਦੇ ਤਕੜੀ ਫਰਮ ਹੈ ਪੂਰੀ ਤਕੜੀ।
ਅੱਛਾ ਅੱਛਾ ਜੀ। ਹਾਂ, ਇਹ ਦਿਖਾ ਕੇ
ਚੱਲ ਜਾ,
ਨਾਲ ਸ਼ਿਲਾਜੀਤ ਦੀ
ਦਿਖਾਉਂਦਾ ਹਾਂ।
ਠੀਕ ਕੁਛ ਲਾ ਦੇ।
ਬਲਾਡੇ ਬਹੁਤ ਮਿਲਦਾ ਨਾ, ਬਲਾਡੇ ਕਹਿੰਦੇ ਬੜਾ ਨਸ਼ਾ, ਮੈਨੂੰ ਬਹੁਤ ਫੋਨ ਕਰਦੇ ਨੇ, ਮੈਂ ਕੀ ਕਰਾਂ ਯਾਰ।
ਡੱਬੀ ਚੱਕੀ ਫਿਰਦਾ ਇਹਦਾ ਨਾਲ ਸ਼ਿਲਾਜੀਤ ਦੀ ਡੱਬੀ।
ਲੋਕ ਆ ਭਾਈ ਜਵਾਕ ਨੇ ਬਚਾ ਲਓ ਜੇ ਬਚਾਇਆ ਬਾਈ ਜਾ। ਹੁਣ ਤੈਨੂੰ ਕੀ ਕਹਾਂ ਸ਼ੇਰਾ, ਮੈਥੋਂ ਕਾਹਦੀ ਸੌਰੀ ਸੌਰੀ ਕਰ ਵਾਲੇ ਮਾਂ ਪਿਓ ਤੋਂ।
ਸੌਰੀ ਵੀਰੇ, ਅੱਜ ਤੋਂ ਬਾਅਦ ਨਹੀਂ ਬਈ ਹੈ।
ਆ ਜੇ ਕਿਸੇ ਦੇ ਪੈਰ 'ਚ ਵੱਜੀ ਸੋਡਾ ਦਾ ਕੁਛ ਹੋਣਾ ਨਹੀਂ ਆ, ਕਿਸੇ ਨੂੰ ਏੜ 'ਚ ਕਰੇਗਾ ਹੋਰ ਹੋਊ
ਲੋ ਮੈਂ ਛੱਡ- ਮੈਂ ਹੱਥ ਨਾਲ ਹੀ ਤੋੜ ਦੇਣਾ ਜੀ।
ਚੰਗੇ ਭਲੇ ਬੰਦਿਆਂ ਨੂੰ ਮਾਰ ਦੋਗੇ।
ਤੂੰ, ਹੱਥ ਨਾਲ ਤੋੜ ਦਿੰਦਾ ਤੂੰ।
ਸੌਰੀ ਬਈ ਯਾਰ, ਸੌਰੀ।
ਦਬਾ ਦਬਾ।
ਲੈ ਮੰਨੋ, ਮੈਂ ਚਲਾਉਣਾ ਇੱਧਰ ਨੂੰ ਮੈਂ ਤੁਸੀਂ ਠਾਇਆ
ਓਏ
ਖਾ ਤਾਂ ਰਿਹਾ ਦੋ ਘੰਟੇ।
ਓਏ ਪਤੰਦਰਾ, ਪੁੱਠੇ ਥਾਂ ਤੇ ਤਿੰਨ ਜਣੇ ਤੂੰ ਮਸਾ ਚੱਕਿਆ ਗਿਆ ਤੂੰ ਸਾਥੋਂ, ਇਹ ਇਕੱਲਾ ਕਿੱਥੋਂ ਠਾ ਲੈਂਦਾ ਤੈਨੂੰ?
ਤੈਨੂੰ ਤਾਂ ਉੱਠਿਆ ਤਾਂ ਗਿਆ ਨਹੀਂ, ਤੂੰ ਮੈਨੂੰ ਕਹੀ ਜਾਂਦਾ।
ਮੋਨਾ ਉੱਚੀ ਬੋਲਦੇ ਤੁਸੀਂ, ਮੈਂ ਫਿਰ
ਉੱਚੀ ਕੀ ਤੈਨੂੰ ਤਾਂ ਠਾ ਠਾ
ਇਹ ਤਿੰਨ
ਤੁਸੀਂ ਚਲਾ
ਥੱਕ ਗਿਆ ਮੈਂ।
ਜਣਿਆਂ ਨੇ ਮਸਾ ਠਾਇਆ ਤੈਨੂੰ।
ਲੈ ਮੈਂ ਚਲਾਨਾ, ਰਹਿਣ ਦੇ।
ਬਈ ਨਾ ਨਾ, ਮੈਂ ਚਲਾਉਂਗਾ, ਉਹ ਮੈਂ ਸਹੀ ਆ, ਮੇਰੇ ਕੀ ਹੋ ਗਿਆ ਆ ਚਸ਼ਮਾ ਦਾ ਜ਼ਰੂਰ।
ਆ ਲੈ ਚਸ਼ਮਾ ਲੈ ਪਹਿਲਾਂ ਤੂੰ। ਸਾਰਾ ਕੁਝ ਤਾਂ ਤੈਨੂੰ ਆ ਦੇ, ਦੋ ਘੰਟੇ ਹੋ ਗਏ।